ਮਿਹਰਬਾਨ ਕਦਰਦਾਨ, ਕੀ ਹਾਲ ਹੈ ਸ਼੍ਰੀਮਤੀ ਸ਼੍ਰੀਮਾਨ? ਹੈਲੋ ਦੋਸਤੋ, ਕੀ ਹਾਲ ਚਾਲ ਹੈ ਜੀ? ਸੋ ਦੋਸਤੋ, ਬਾਹਰ ਅਸੀਂ ਕਿਸੇ ਕੰਮ ਨਿਕਲੇ ਸੀ ਤਿੰਨ ਚਾਰ ਵਜੇ, ਗਰਮੀ ਬਹੁਤ ਸੀ। ਸੋਚਿਆ ਕੀ ਖਾਧਾ ਜਾਵੇ ਬਈ ਬਈ ਸੋਚਿਆ ਚਲੋ ਫਿਰ ਸੱਤ ਫੇਸ ਜਾ ਕੇ ਦਹੀਂ ਭੱਲੇ ਖਾਂਦੇ ਹਾਂ। ਦੋਸਤੋ ਆਜੋ, ਅਸੀਂ ਤੁਹਾਨੂੰ ਖਵਾਉਂਦੇ ਹਾਂ ਅੱਜ ਸੱਤ ਫੇਸ ਦੇ ਦਹੀਂ ਭੱਲੇ। ਸੋ ਦੋਸਤੋ, ਤੁਸੀਂ ਦੇਖੋਗੇ ਨਾ, ਮਤਲਬ ਦੋਸਤੋ ਦੇਖਣ ਨੂੰ ਤਾਂ ਐਂ ਲੱਗੂਗਾ ਕਿ ਸਿੰਪਲ ਜਿਹੀ ਡਿਸ਼ ਆ, ਹਨਾ, ਪਰ ਮੈਂ ਸੀਰੀਅਸਲੀ ਦੱਸਾਂ, ਉਹ ਜਿੰਨਾ ਸਾਦਾ ਹੈ ਨਾ ਅਤੇ ਓਨਾ ਹੀ ਸਵਾਦ ਹੈ।
ਉਸ ਦਹੀਂ ਭੱਲੇ ਜਿਹੜੇ।
ਉਹਦੇ 'ਚ ਕੋਈ ਜ਼ਿਆਦਾ ਮਸਾਲੇ ਨਹੀਂ ਹੁੰਦੇ, ਕੋਈ ਜ਼ਿਆਦਾ ਭੱਲਾ ਪਾਪੜੀ ਬਟਰਮ ਬਟਰਮ ਜੋ ਵੀ ਵਟਐਵਰ ਲੋਕ ਐਡ ਕਰ ਦਿੰਦੇ ਆ। ਬਹੁਤਾ ਕੁਛ ਅੰਕਲ ਐਡ ਨਹੀਂ ਕਰਦੇ, ਹਾਰਡਲੀ ਦੋ ਤਿੰਨ ਚੀਜ਼ਾਂ ਹੀ ਐਡ ਕਰਦੇ ਨੇ। ਲਓ ਦੋਸਤੋ, ਆਪਾਂ ਫਾਈਨਲੀ ਆਪਾਂ ਸੋਹਾਣੇ ਤੋਂ ਹੁੰਦੇ ਹੋਏ ਜਾ ਰਹੇ ਹਾਂ ਜੀ। ਆਹ ਵੇਖੋ ਮੇਰੀ ਦੁੱਗ ਦੁੱਗ ਐ ਗਰਮੀ ਕਹਿੰਦੀ ਮੈਂ ਆ, ਮੈਂ ਕਿਹਾ ਮੈਂ ਆ, ਮੈਂ ਕਿਹਾ ਗਰਮੀ ਆ, ਦਹੀਂ ਭੱਲੇ ਖਾ ਕੇ ਅੱਜ ਤਾਂ ਤੈਨੂੰ ਮਾਰ ਕੇ ਹਟੂੰਗੀ। ਸੋ ਸੋਹਾਣੇ ਵਿੱਚ ਦੀ ਹੁੰਦੇ ਹੋਏ ਇੱਕ ਤਾਂ ਬੱਤੀਆਂ ਬਹੁਤ ਟੱਕਰਦੀਆਂ, ਤੁਸੀਂ ਜਦੋਂ ਵੀ ਵੇਖ ਲਓ। ਸੀਰੀਅਸਲੀ ਮੈਂ ਤਾਂ ਜਿੰਨੇ ਵਾਰ ਵੀ ਵੇਖਿਆ ਸੋਹਾਣੇ ਦੇ ਲਾਗੇ, ਗੁਰਦੁਆਰਾ ਸਾਹਿਬ ਦੇ ਲਾਗੇ ਬੱਤੀ ਹੋਈ ਰਹਿੰਦੀ ਹੈ। ਮੇਰੇ ਹਸਬੈਂਡ ਕਹਿੰਦੇ ਕੋਈ ਗੱਲ ਨਹੀਂ ਜੀ, ਆਪਾਂ ਵੀ ਕਿੱਲੀ ਨੱਪ ਦੇਣੀ ਹੈ, ਆਪਾਂ ਵੀ ਵਿੱਚ ਵਿੱਚ ਦੀ ਮੋਟਰਸਾਈਕਲ ਪਾਇਆ ਅਤੇ ਫਾਈਨਲੀ ਖੜ੍ਹੇ ਹੋ ਗਏ ਜੈਬਰਾ ਕ੍ਰੋਸ ਦੇ ਲਾਗੇ ਜਾ ਕੇ। ਚਲੋ ਜੀ, ਬਾਬਾ ਜੀ ਨੂੰ ਟੇਕੀਏ ਮੱਥਾ, ਕਿਉਂਕਿ ਬਾਬਾ ਜੀ ਦੇ ਮੱਥਾ ਟੇਕੇ ਬਿਨਾਂ ਤਾਂ ਆਪਣਾ ਕੋਈ ਕੰਮ ਜੀ ਪੂਰ ਨਹੀਂ ਜੇ ਹੋਣਾ। ਐ ਵੇਖੋ ਜੀ, ਇੱਧਰ ਜੁਬਲੀ ਦਾ ਗੇਟ ਹੈਗਾ ਅਤੇ ਇੱਧਰ ਜੰਗਲਾਤ ਏਰੀਆ। ਇੱਥੇ ਆ ਕੇ ਮੈਨੂੰ ਬੜਾ ਆਨੰਦ ਜਿਹਾ ਆਉਂਦਾ। ਕਦੇ ਕਦੇ ਮਹੀਨੇ 'ਚ ਤਿੰਨ ਚਾਰ ਵਾਰੀ ਨਾ, ਤਿੰਨ ਚਾਰ ਤਾਂ ਜ਼ਿਆਦਾ ਕਹਿ ਗਈ, ਦੋ ਤਿੰਨ ਵਾਰੀ ਤਾਂ ਮੈਂ ਇੱਥੇ ਜ਼ਰੂਰ ਆਉਂਦੀ ਹਾਂ, ਕਿਉਂਕਿ ਮੈਨੂੰ ਇੱਥੇ ਚਾਏ ਚੂਰਣਾ ਦੀ ਚਾਹ ਬਹੁਤ ਸਵਾਦ ਜਿਹੀ ਲੱਗਦੀ ਹੈ ਨਾ। ਸੋ ਦੋਸਤੋ, ਇੱਥੇ ਬੱਤੀਆਂ ਸਾਨੂੰ ਬਹੁਤ ਟੱਕਰਨੀਆਂ ਸੀ, ਸੋਚਿਆ ਵਿੱਚ ਵਿੱਚ ਦੀ ਪਾ ਲਈਏ। ਇੱਥੇ ਨਾ ਮਤਲਬ ਆਪਾਂ ਸੱਤਰ ਦੇ ਵਿੱਚ ਵਿੱਚ ਦੀ ਪਾ ਲਏ, ਸੱਤ ਫੇਜ਼ ਦੇ ਵਿੱਚ ਸ਼ੋਰਟਕੱਟ ਵੇ ਜਾਂਦਾ। ਅਤੇ ਕਹਿੰਦੇ ਨੇ ਇੱਥੇ ਬੜੇ ਸੋਹਣੇ ਸੋਹਣੇ ਘਰ ਨੇ। ਮੈਨੂੰ ਤਾਂ ਕਈ ਵਾਰੀ ਨਾ ਮੈਂ ਅਤੇ ਮੇਰੇ ਹਸਬੈਂਡ ਇੱਥੇ ਚੱਕਰ ਲਾਉਣ ਆਉਂਦੇ ਹਾਂ, ਘਰ ਵੇਖਣ ਹੀ ਆ ਜਾਂਦੇ ਹਾਂ, ਕਿਉਂਕਿ ਮੈਨੂੰ ਇੱਥੇ ਬੜਾ ਆਨੰਦ ਆਉਂਦਾ ਕਿ ਲੋਕਾਂ ਨੇ ਕਿੰਨੀ ਮਿਹਨਤ ਕੀਤੀ ਹੈ ਅਤੇ ਕਿੰਨੀ ਕਈ ਵਾਰੀ ਕੀ ਹੁੰਦਾ ਨਾ, ਅੰਕਲ ਜੀ ਜਿੱਥੇ ਆਪਾਂ ਚੱਲੇ ਹਾਂ ਹੁਣ ਤੁਹਾਨੂੰ ਦਿਖਾਉਂਦੇ ਹਾਂ, ਕਈ ਵਾਰੀ ਅੰਕਲ ਜੀ ਉੱਥੇ ਨਹੀਂ ਹੁੰਦੇ। ਅਸੀਂ ਤਿੰਨ ਚਾਰ ਵਾਰੀ ਨਾ ਇਸ ਤਰ੍ਹਾਂ ਹੀ ਮੁੜੇ ਹਾਂ, ਹੈ ਨਾ, ਕਿ ਯਾਰ ਸੋਚਦੇ ਹੁੰਦੇ ਹਾਂ ਕਿ ਘਰੋਂ ਡਿਸਾਈਡ ਕਰਕੇ ਕਿ ਦਹੀਂ ਭੱਲੇ ਖਾਵਾਂਗੇ, ਉੱਥੇ ਅੱਗੇ ਦੇਖਦੇ ਹਾਂ ਕਿ ਅੰਕਲ ਜੀ ਦੀ ਗੱਡੀ ਲੱਗੀ ਨਹੀਂ ਹੁੰਦੀ, ਫਿਰ ਇਸ ਤਰ੍ਹਾਂ ਹੀ ਮੁੜ ਆਉਣਾ। ਹੋਰ ਕਿਸੇ ਦੇ ਜਦੋਂ ਆਪਾਂ ਨੂੰ ਮਤਲਬ ਇੱਕ ਥਾਂ ਤੋਂ ਚੇਟਕ ਲੱਗ ਜੇ ਨਾ ਕਿ ਆਪਾਂ ਉੱਥੋਂ ਦਹੀਂ ਭੱਲੇ ਖਾਣੇ ਆ ਜੀ, ਉੱਥੋਂ ਸਵਾਦ ਲੱਗਦੇ ਆ, ਹੈ ਨਾ, ਅਤੇ ਫਿਰ ਹੋਰ ਕੀ ਜਿੰਨਾ ਮਰਜ਼ੀ ਜ਼ੋਰ ਲਾ ਲਓ, ਤੁਹਾਨੂੰ ਹੋਰ ਕਿਤੇ ਚੀਜ਼ ਸਵਾਦ ਹੀ ਨਹੀਂ ਲੱਗਦੀ, ਹੈ ਨਾ। ਸੋ ਆਪਾਂ ਪਹਿਲਾਂ ਹੀ ਨਾ ਅੰਕਲ ਜੀ ਦਾ ਨੰਬਰ ਰੱਖਿਆ ਰੱਖਿਆ ਹੋਇਆ ਆਪਣੇ ਕੋਲ, ਅਤੇ ਆਪਾਂ ਨੂੰ ਅੰਕਲ ਜੀ ਨੂੰ ਨਾ ਫੋਨ ਕਰਕੇ ਪਹਿਲਾਂ ਹੀ ਪੁੱਛ ਲਿਆ ਵੀ ਅੰਕਲ ਜੀ। ਸੋ ਇਸੇ ਕਰਕੇ ਨਾ ਆਪਾਂ ਅੰਕਲ ਜੀ ਦਾ ਪਹਿਲਾਂ ਹੀ ਨੰਬਰ ਲੈ ਕੇ ਰੱਖਿਆ ਹੋਇਆ ਗਾ ਕਿ ਸਾਨੂੰ ਕਈ ਵਾਰੀ ਇਸ ਤਰ੍ਹਾਂ ਮੁੜਨਾ ਪਿਆ ਨਾ ਕਿ ਮੁੜਨਾ ਨਾ ਪਵੇ। ਐ ਲਓ ਜੀ, ਆਪਾਂ ਭੁੱਖ ਲੱਗੀ ਹੈ ਹੁਣ ਪੀਕ, ਆਪਾਂ ਪਹੁੰਚ ਗਏ ਹਾਂ ਜੀ ਦਹੀਂ ਭੱਲਿਆਂ ਦੇ ਬਹੁਤ ਨਜ਼ਦੀਕ। ਆ ਪਿੱਛੋਂ ਪਾਣੀ ਬਹੁਤ ਖਲੋਇਆ ਹੁੰਦਾ ਸਕੂਲ ਦੇ ਲਾਗੇ। ਇਹ ਮਾਰਕੀਟ ਦੀ ਬੈਕ ਸਾਈਡ ਵਾਲਾ ਹਿੱਸਾ ਜਿੱਥੋਂ ਅਸੀਂ ਮਤਲਬ ਜਾਂਦੇ ਪਏ ਹਾਂ। ਫਰੰਟ ਤੋਂ ਕਈ ਵਾਰ ਬਹੁਤ ਲਾਈਟਾਂ ਪੈਂਦੀਆਂ ਤਾਂ ਟਾਈਮ ਲੱਗ ਜਾਂਦਾ ਨਾ, ਇੱਧਰੋਂ ਅਸੀਂ ਮਿੰਟੋ ਮਿੰਟ ਪਹੁੰਚ ਗਏ ਹਾਂ। ਸੋ ਇੱਥੋਂ ਬੈਕ ਸਾਈਡ ਦੇ ਹੁੰਦੇ ਹੋਏ ਮੈਂ ਅਤੇ ਸੋ ਇਧਰੋਂ ਬੈਕ ਸਾਈਡ ਤੋਂ ਹੁੰਦੇ ਇੱਥੋਂ, ਕਿਉਂਕਿ ਸ਼ਾਰਟਕੱਟ ਹੈ ਜੀ, ਜੇ ਬੰਦਾ ਜਲਦੀ ਪਹੁੰਚ ਜਾਂਦਾ ਤਾਂ ਗਰਮੀ 'ਚ ਲਾਈਟਾਂ 'ਚੋਂ ਬਦੀਨਗੀ ਵੀ ਨਹੀਂ ਹੁੰਦੀ, ਹੈ ਨਾ। ਸੋ ਮੈਨੂੰ ਲੱਗਦਾ ਬਹੁਤ ਸਾਰੇ ਲੋਕ ਇੱਥੇ ਪਹਿਲਾਂ ਆਏ ਹੋਣਗੇ, ਹੈ ਨਾ। ਪਰ ਮੈਂ ਤਾਂ ਜਦੋਂ ਦਾ ਮੈਨੂੰ ਇੱਥੋਂ ਦਾ ਚਸਕਾ ਲੱਗਿਆ ਨਾ ਇੱਥੋਂ ਦੇ ਦਹੀਂ ਭੱਲਿਆਂ ਦਾ, ਕਿਉਂਕਿ ਅੰਕਲ ਜੀ ਘਰੋਂ ਬਣਾਉਂਦੇ ਆ ਜੀ, ਬਹੁਤ ਵਧੀਆ ਤਰੀਕੇ ਦੇ ਨਾਲ ਬਣਾਉਂਦੇ ਆ ਉਹ, ਹੈ ਨਾ।
ਬਟ ਮੇਰਾ ਬਸ
ਅਤੇ ਕਿਉਂਕਿ ਘਰ ਦੀ ਬਣੀ ਹੋਈ ਚੀਜ਼ ਵੈਸੇ ਹੀ ਸਫਾਈ ਦੇ ਨਾਲ ਬਣੀ ਹੋਈ ਚੀਜ਼ ਸਾਨੂੰ ਵੈਸੇ ਹੀ ਸਵਾਦ ਲੱਗਦੀ ਹੈ, ਹੈ ਨਾ। ਲਓ ਜੀ, ਆਪਾਂ ਮੋਟਰਸਾਈਕਲ ਲਾਇਆ ਸਾਈਡ 'ਤੇ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਇਹ ਬੈਠੇ ਆ ਜੀ ਅੰਕਲ ਜੀ, ਹੈ ਨਾ। ਅੱਜ ਰਸ਼ ਨਹੀਂ ਹੈਗਾ ਕਿਉਂਕਿ ਅੱਜ ਆਪਾਂ ਸਾਢੇ ਤਿੰਨ ਚਾਰ ਕੁ ਵਜੇ ਦੇ ਨਾਲ ਆ ਗਏ ਹਾਂ, ਹੈ ਨਾ। ਇਹ ਨੇ ਜੀ ਅੰਕਲ ਜੀ। ਇਹਨਾਂ ਦੀ ਨਾ ਇੱਕ ਹੋਰ ਖਾਸ ਗੱਲ ਤੁਹਾਨੂੰ ਮੈਂ ਦੱਸਾਂ, ਇਹਨਾਂ ਦਾ ਜਿਹੜਾ ਦਹੀਂ ਆ ਨਾ ਉਹ ਬਹੁਤ ਸਵਾਦ ਹੁੰਦਾ ਅਤੇ ਪਰ ਪਲੇਟ ਇਹ ਫਿਫਟੀ ਰੁਪੀਜ਼ ਦਿੰਦੇ ਆ। ਇਹ ਵੇਖੋ, ਦਹੀਂ ਦੇ ਨਾਲ ਇੱਕ ਭੱਲਾ ਲੈ ਲਿਆ, ਮਤਲਬ ਇੱਕ ਨਹੀਂ, ਫਿਫਟੀ ਰੁਪੀਜ਼ ਦੇ ਦੋ ਭੱਲੇ ਦਿੰਦੇ ਆ ਉਹ ਪਲੇਟ ਦੇ ਵਿੱਚ। ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਆ ਕੀ ਐਡ ਔਨ ਕਰਦੇ ਆ, ਹੈ ਨਾ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਨਾ ਵੀ ਕੋਈ ਜਿਵੇਂ ਬਹੁਤ ਸਾਰੇ ਦੁਕਾਨਦਾਰ ਜਿਹੜੇ ਕਿ ਦਹੀਂ ਭੱਲਾ ਬਣਾਉਣ ਵਾਲੇ ਆ, ਕਿ ਉਹਦੇ 'ਚ ਬਹੁਤ ਸਾਰੀਆਂ ਚੀਜ਼ਾਂ ਐਡ ਔਨ ਕਰ ਦਿੰਦੇ ਨੇ, ਫਿਰ ਉਹਨਾਂ ਨਾਲ ਉਹ ਸਵਾਦ ਜਿਹਾ ਨਹੀਂ ਰਹਿੰਦਾ, ਹੈ ਨਾ, ਉਹਦੇ 'ਚ ਹੋਰ ਹੀ ਸਵਾਦ ਆਉਂਦਾ ਰਹਿੰਦਾ। ਇਹਨਾਂ ਨੇ ਹਲਕਾ ਜਿਹਾ ਲਾਲ ਮਿਰਚ ਥੋੜ੍ਹਾ ਜਿਹਾ ਪਾਉਣਾ, ਹੈ ਨਾ, ਮਿਰਚੀ ਪਾਊਡਰ, ਇਹ ਹਲਕਾ ਜਿਹਾ ਕੋਈ ਹੋਰ ਮਸਾਲਾ ਜਿਹਾ ਬਣਾਇਆ ਹੋਇਆ ਥੋੜ੍ਹਾ ਜਿਹਾ ਅੰਕਲ ਜੀ ਨੇ ਨਾ ਹੋਮਮੇਡ ਬਣਾਇਆ ਵੀ, ਇਹ ਪਾ ਦੇਣਾ। ਆਹ ਹਰੀ ਚਟਨੀ ਪਾ ਦੇਣੀ।
ਹਰੀ ਚਟਨੀ।
ਪਾਉਣ ਤੋਂ ਬਾਅਦ ਹੁਣ ਵਾਰੀ ਹੈ ਜੀ ਲਾਲ ਮਿਰਚੀ ਦੇ ਛਿੜਕਾਅ ਦੀ। ਲਓ ਜੀ, ਹੁਣ ਲਾਲ ਮਿਰਚੀ ਨਹੀਂ, ਸੋਰੀ, ਲਾਲ ਚਟਨੀ ਸੀ। ਇਹਦੇ ਵਿੱਚ ਥੋੜ੍ਹੀ ਥੋੜ੍ਹੀ ਅੰਕਲ ਜੀ ਨੇ ਸੌਗੀ ਐਡ ਕਰ ਦੇਣੀ ਆ, ਹੈ ਨਾ, ਮਤਲਬ ਤਿੰਨ ਚਾਰ ਕੁ ਦਾਣੇ। ਉਹ ਤੋਂ ਬਾਅਦ ਪੰਜ ਸੱਤ ਦਾਣੇ ਜਿਹੜੇ ਹੈਗੇ ਆ ਚੈਰੀ ਦੇ ਐਡ ਕਰ ਦੇਣੇ ਆ। ਲਓ ਜੀ, ਸਾਡੀਆਂ ਪਲੇਟਾਂ ਮੈਂ ਕਿਹਾ ਮਹਾਰਾਜ ਬਣ ਕੇ ਤਿਆਰ ਨੇ ਜੀ। ਜੇ ਤੁਸੀਂ ਵੀ ਛਕਣੇ ਆ ਮਹਾਰਾਜ, ਪੰਜਾਹ ਰੁਪਏ ਪਰ ਪਲੇਟ ਹੈ ਜੀ। ਮੈਂ ਮੇਰੇ ਹਸਬੈਂਡ ਤੋਂ ਰਿਵਿਊ ਲੈਂਦੀ ਹੋਈ, ਮੇਰੇ ਹਸਬੈਂਡ ਨੇ ਤਾਂ ਪਲੇਟ ਖਾਲੀ ਕਰ ਦਿੱਤੀ ਹੈ। ਦੱਸਿਆ ਅੱਖ ਤਾਂ ਕਰਕੇ ਕਿ ਕੁੜੀਏ ਛਕ ਲਾ ਛਕ ਲਾ, ਬਹੁਤ ਸਵਾਦ ਬਣੇ ਆ ਜੀ ਭੱਲੇ। ਓਕੇ ਜੀ, ਫਿਰ ਮਿਲਦੇ ਆ ਨੈਕਸਟ ਵਲੌਗ 'ਚ। Bye bye, take care.